ਤਾਂ ਇਹਨਾਂ ਲੋਕਾਂ ਦੀ ਵੀ ਫਾਈਨਲੀ ਜਿਹੜੀ ਨਵੰਬਰ ਅਤੇ ਦਸੰਬਰ ਮਹੀਨੇ ਦੀ pension ਅਪਡੇਟ ਹੋ ਚੁੱਕੀ ਹੈ। ਚਾਹੇ ਬੁਢਾਪਾ ਪੈਨਸ਼ਨ ਹੋਵੇ, ਵਿਧਵਾ ਪੈਨਸ਼ਨ, ਅੰਗਹੀਣ ਬੇਸਹਾਰਾ ਲੋਕਾਂ ਨੂੰ ਮਿਲਣ ਵਾਲੀ pension ਹੋਵੇ, 1500 ਦੇ ਹਿਸਾਬ ਨਾਲ ਜਿਹੜੀ pension ਆ ਇਹਨਾਂ ਦੀ ਅਪਡੇਟ ਹੋ ਚੁੱਕੀ ਹੈ। ਅਤੇ ਜਿੰਨੀਆਂ ਵੀ ਪੈਨਸ਼ਨਾਂ ਅਪਡੇਟ ਹੋਈਆਂ ਨੇ, 1500 ਦੇ ਹਿਸਾਬ ਨਾਲ ਹੀ ਅਪਡੇਟ ਹੋਈਆਂ ਨੇ। 2500 ਰੁਪਿਆ pension ਕਿਸੇ ਵੀ ਜ਼ਿਲ੍ਹੇ ਬਲਾਕ ਦੇ ਵਿੱਚ ਅਪਡੇਟ ਨਹੀਂ ਹੋਈ। 3 ਕਰੋੜ ਪੰਜਾਬੀਆਂ ਨੂੰ ਨਵੇਂ ਸਾਲ ਦੇ ਮੌਕੇ ਉੱਪਰ ਵੱਡੀ ਸੌਗਾਤ। ਜਨਵਰੀ ਤੋਂ ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਕਰਨ ਨੂੰ ਪ੍ਰਵਾਨਗੀ। ਸੂਬੇ ਦੇ ਸਾਰੇ ਪਰਿਵਾਰਾਂ ਨੂੰ ਮਿਲੇਗਾ 10 ਲੱਖ ਤੱਕ ਦਾ ਮੁਫਤ ਇਲਾਜ ਅਤੇ ਇਸ ਨੂੰ ਲਾਗੂ ਕਰਨ ਦੇ ਲਈ ਸਿਹਤ ਵਿਭਾਗ ਨੂੰ ਪ੍ਰਮੁੱਖ ਸਕੀਮ ਦੀ ਸ਼ੁਰੂਆਤ ਕਰਨ ਲਈ ਜ਼ਰੂਰੀ ਪ੍ਰਬੰਧ ਕਰਨ ਦੇ ਨਿਰਦੇਸ਼ ਦੇ ਦਿੱਤੇ ਗਏ ਨੇ। ਸਿਹਤ ਵਿਭਾਗ ਨੂੰ ਇਸ ਦੀ ਜਾਣਕਾਰੀ ਦੇ ਦਿੱਤੀ ਗਈ ਹੈ।
ਦਸੰਬਰ ਮਹੀਨੇ ਦੀ pension ਹੋਈ ਅਪਡੇਟ ਅਤੇ ਜਿਨ੍ਹਾਂ ਦੀ ਨਵੰਬਰ ਮਹੀਨੇ ਦੀ pension ਜਾਰੀ ਨਹੀਂ ਹੋਈ ਸੀ, ਉਹਨਾਂ ਦੀ ਵੀ ਨਵੰਬਰ ਮਹੀਨੇ ਦੀ pension ਅਪਡੇਟ ਕਰ ਦਿੱਤੀ ਗਈ ਹੈ। ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹੀ ਹਾਂ ਕਿ ਕੁਝ ਦਿਨ ਪਹਿਲਾਂ ਪਹਿਲੇ ਅਤੇ ਦੂਜੇ ਪੜਾਅ ਦੀਆਂ ਜਿਹੜੀਆਂ ਪੈਨਸ਼ਨਾਂ ਅਪਡੇਟ ਕਰ ਦਿੱਤੀਆਂ ਗਈਆਂ ਸਨ, ਪਰ ਬਹੁਤ ਸਾਰੇ ਲੋਕਾਂ ਦੇ ਮੈਸੇਜ ਅਤੇ ਕਮੈਂਟ ਆ ਰਹੇ ਸੀ ਕਿ ਉਹਨਾਂ ਦੀ pension ਅਪਡੇਟ ਨਹੀਂ ਹੋਈ, ਤਾਂ ਉਹਨਾਂ ਦੀਆਂ ਵੀ ਪੈਨਸ਼ਨਾਂ ਅਪਡੇਟ ਹੋ ਚੁੱਕੀਆਂ ਨੇ। ਲਗਭਗ ਸਾਰੇ ਹੀ ਪੰਜਾਬ ਦੇ ਵਿੱਚ ਜਿਹੜੀਆਂ ਪੈਨਸ਼ਨਾਂ ਅਪਡੇਟ ਕਰ ਦਿੱਤੀਆਂ ਗਈਆਂ ਹਨ, ਚਾਹੇ ਉਹ ਬੁਢਾਪਾ ਪੈਨਸ਼ਨ ਹੋਵੇ, ਵਿਧਵਾ ਪੈਨਸ਼ਨ ਹੋਵੇ, ਅੰਗਹੀਣ ਬੇਸਹਾਰਾ ਲੋਕਾਂ ਨੂੰ ਮਿਲਣ ਵਾਲੀ pension ਹੋਵੇ, pension ਅਪਡੇਟ ਹੋ ਚੁੱਕੀ ਹੈ ਅਤੇ pension 1500 ਦੇ ਹਿਸਾਬ ਨਾਲ ਅਪਡੇਟ ਹੋਈ ਹੈ। ਕੁਝ ਲੋਕਾਂ ਦੀਆਂ ਵੀਡੀਓਜ਼ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਸੀ ਕਿ pension ਨੂੰ 2500 ਰੁਪਿਆ ਕਰ ਦਿੱਤਾ ਗਿਆ ਹੈ, ਪਰ pension 1500 ਦੇ ਹਿਸਾਬ ਨਾਲ ਹੀ ਅਪਡੇਟ ਹੋਈ ਹੈ। ਜਿਨ੍ਹਾਂ ਦੀ ਨਵੰਬਰ ਅਤੇ ਦਸੰਬਰ ਮਹੀਨੇ ਦੀ pension ਨਹੀਂ ਆਈ ਸੀ, ਉਹਨਾਂ ਦੀ ਜਿਹੜੀ pension ਹੈ ਉਹ 3000 ਅਪਡੇਟ ਅਤੇ ਜਿਨ੍ਹਾਂ ਦੀ ਨਵੰਬਰ ਮਹੀਨੇ ਦੀ pension ਜਾਰੀ ਹੋ ਚੁੱਕੀ ਸੀ ਪਰ ਦਸੰਬਰ ਮਹੀਨੇ ਦੀ pension ਨਹੀਂ ਆਈ ਸੀ, ਸੋ ਉਹਨਾਂ ਦੀਆਂ ਜਿਹੜੀਆਂ ਪੈਨਸ਼ਨਾਂ ਉਹ 1500 ਦੇ ਹਿਸਾਬ ਨਾਲ ਹੋਈਆਂ ਅਪਡੇਟ। ਪਰ ਜੇਕਰ ਫਿਰ ਵੀ ਤੁਹਾਡੀ pension ਅਪਡੇਟ ਨਹੀਂ ਹੋਈ ਤਾਂ ਕੀ ਕਾਰਨ ਹੈ ਅਤੇ ਕਿਸ ਤਰ੍ਹਾਂ ਉਹ ਅਪਡੇਟ ਹੋਵੇਗੀ ਅਤੇ ਕਿੰਨੀ ਤਾਰੀਖ ਨੂੰ ਅਪਡੇਟ ਕੀਤੀ ਜਾਏਗੀ? ਸਾਰੇ ਹੀ ਸਾਡੇ YouTube ਦੇਖ ਰਹੇ ਭੈਣ ਭਰਾ, ਮਾਤਾਵਾਂ ਨੂੰ, ਬਜ਼ੁਰਗਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਕਰੇ ਇਹ ਨਵਾਂ ਸਾਲ ਤੁਹਾਡੇ ਲਈ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ। ਜੋ ਵੀ ਤੁਹਾਡੇ ਦਿਲ ਦੀ ਤਮੰਨਾ ਹੈ, ਪ੍ਰਮਾਤਮਾ ਉਹ ਤੁਹਾਡੀ ਤਮੰਨਾ ਪੂਰੀ ਕਰੇ। ਇਸ ਨਵੇਂ ਸਾਲ ਦੀਆਂ ਸਾਰੇ ਹੀ ਵੀਵਰਸ ਨੂੰ ਲੱਖ ਲੱਖ ਮੁਬਾਰਕਾਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ, ਤਾਂ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚ ਸਕੇ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਅਤੇ ਪੈਨਸ਼ਨਾਂ 1500 ਦੇ ਹਿਸਾਬ ਨਾਲ ਹੀ ਜਾਰੀ ਕੀਤੀਆਂ ਜਾਣਗੀਆਂ। ਤਾਂ ਸਰਕਾਰ ਹਜੇ ਤੱਕ 2500 ਰੁਪਿਆ pension ਸਕੀਮ ਨੂੰ ਲੈ ਕੇ ਸਰਕਾਰ ਵੱਲੋਂ ਕੋਈ ਵੀ ਅਫੀਸ਼ੀਅਲ ਡੇਟ ਜਾਰੀ ਨਹੀਂ ਕੀਤੀ ਗਈ ਅਤੇ ਨਾ ਹੀ ਸਰਕਾਰ ਨੇ ਸੋਸ਼ਲ ਮੀਡੀਆ, ਆਨਲਾਈਨ ਜਾਂ ਆਫਲਾਈਨ ਕਿਸੇ ਅਧਿਕਾਰਿਕ ਤੌਰ ਤੇ ਇਹ ਬਿਆਨ ਦਿੱਤਾ ਹੈ ਕਿ pension ਦੇ ਵਿੱਚ ਵਾਧਾ ਕਰਕੇ pension ਨੂੰ 2500 ਰੁਪਿਆ ਕਰ ਦਿੱਤਾ ਗਿਆ ਹੈ। ਪਰ ਉਮੀਦ ਲਗਾਈ ਜਾ ਰਹੀ ਹੈ ਕਿ ਸਰਕਾਰ ਜਲਦੀ ਹੀ ਪੈਨਸ਼ਨਾਂ ਦੇ ਵਿੱਚ ਵਾਧਾ ਕਰਕੇ ਲੋਕਾਂ ਨੂੰ ਰਾਹਤ ਦੇ ਸਕਦੀ ਹੈ। ਸੋ ਹਜੇ ਤੱਕ ਜਿਹੜੀਆਂ ਪੈਨਸ਼ਨਾਂ 1500 ਦੇ ਹਿਸਾਬ ਨਾਲ ਹੀ ਜਾਰੀ ਹੋਈਆਂ। ਨਵੰਬਰ ਮਹੀਨੇ ਦੀ pension ਜਾਰੀ ਕਰਕੇ ਲੋਕਾਂ ਨੂੰ ਦਸੰਬਰ ਮਹੀਨੇ ਦੇ ਵਿੱਚ ਰਾਹਤ ਦੇ ਦਿੱਤੀ ਗਈ ਸੀ, ਪਰ ਹਾਲੇ ਤੱਕ ਦਸੰਬਰ ਮਹੀਨੇ ਦੀ pension ਸਾਰੇ ਹੀ ਪੰਜਾਬ ਦੇ ਵਿੱਚ ਜਾਰੀ ਨਹੀਂ ਹੋਈ ਹੈ, ਪਰ ਅਪਡੇਟ ਹੋ ਚੁੱਕੀ ਹੈ। ਜਿਸ ਤਰ੍ਹਾਂ ਅਸੀਂ ਵੀਡੀਓ ਦੇ ਵਿੱਚ ਦੱਸਿਆ ਕਿ ਜਿਹੜੀਆਂ ਪੈਨਸ਼ਨਾਂ ਨੇ ਉਹ ਅਪਡੇਟ ਹੋ ਚੁੱਕੀਆਂ, ਜਲਦ ਹੀ ਜਿਹੜੀ pension ਨੂੰ ਜਾਰੀ ਕਰਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਏਗੀ ਅਤੇ ਤੁਹਾਡੀਆਂ ਪੈਨਸ਼ਨਾਂ ਤੁਹਾਡੇ ਖਾਤਿਆਂ ਦੇ ਵਿੱਚ ਕ੍ਰੈਡਿਟ ਹੋ ਜਾਣਗੀਆਂ। ਸੋ ਜਿਨ੍ਹਾਂ ਦੀਆਂ ਵੀ ਨਵੰਬਰ ਮਹੀਨੇ ਦੀਆਂ ਪੈਨਸ਼ਨਾਂ ਨਹੀਂ ਆਈਆਂ, ਤਾਂ ਉਹਨਾਂ ਦੀ ਜਦੋਂ ਹੀ ਦਸੰਬਰ ਮਹੀਨੇ ਦੀ pension ਜਾਰੀ ਕੀਤੀ ਜਾਏਗੀ, ਜੇਕਰ ਉਹ pension ਦੇ ਅਸਲੀ ਹੱਕਦਾਰ ਨੇ, ਕਿਸੇ ਤਰ੍ਹਾਂ ਦਾ ਵੀ ਉਹਨਾਂ ਨੇ ਡਾਕੂਮੈਂਟ ਦੇ ਵਿੱਚ ਜਾਂ ਕੋਈ ਵੀ ਫੇਰ ਬਦਲ ਨਹੀਂ ਕੀਤਾ ਜਾਂ ਸਾਰੇ ਡਾਕੂਮੈਂਟ ਕੰਪਲੀਟ ਨੇ, ਤਾਂ ਉਹਨਾਂ ਦੀ ਜਿਹੜੀ pension ਆ ਉਹਨਾਂ ਦੇ ਖਾਤੇ ਦੇ ਵਿੱਚ ਕ੍ਰੈਡਿਟ ਹੋ ਜਾਏਗੀ। ਤੁਹਾਨੂੰ ਚਿੰਤਾ ਕਰਨ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।